ਹੁਣ ਤੱਕ ਦੀ ਵੱਡੀ ਖਬਰ, ਮਰਹੂਮ ਗਾਇਕ sidhu moosewala ਦੇ ਪਿਤਾ balkaur singh ਨੂੰ ਜਿਹੜੇ ਕਮਾਂਡੋ ਉਹਦੀ ਸੁਰੱਖਿਆ ਵਾਸਤੇ ਦਿੱਤੇ ਗਏ ਸੀ, ਕਮਾਂਡੋ ਹੀ ਆਪਸ ਵਿੱਚ ਲੜ ਪਏ ਤੇ ਕਮਰੇ ਵਿੱਚ ਹੋਈ ਤਿੱਖੀ ਬਹਿਸ, ਇੱਕ ਦੂਜੇ ਦੇ ਪਾੜੇ ਸਿਰ। ਹਾਲਾਂਕਿ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਕਮਾਂਡੋ ਇੱਕ ਕਮਾਂਡੋ ਨੌਜਵਾਨ ਗੁਰਦੀਪ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਹੜਾ ਕਿ ਮਾਨਸਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਕਮਰੇ ਵਿੱਚ ਨੋਕ ਝੋਕ ਹੁੰਦੀ ਹੈ। ਉਸ ਤੋਂ ਬਾਅਦ ਗੁਰਦੀਪ ਸਿੰਘ ਦਾ ਦੂਜਾ ਕਮਾਂਡੋ ਸਿਰ ਪਾੜ ਦਿੰਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਮਾਨਸਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਜਾਂਦਾ ਹੈ। ਐਸਐਚਓ ਮਾਨਸਾ ਮੁਤਾਬਕ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਦੋ ਕਮਾਂਡੋ ਆਪਸ ਵਿੱਚ ਕਮਰੇ ਵਿੱਚ ਬੈਠੇ-ਬੈਠੇ ਕਿਸ ਗੱਲ ਨੂੰ ਲੈ ਕੇ ਲੜ ਪਏ। ਇਸ ਗੱਲ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਇਹ ਗਨਮੈਨ balkaur singh ਦੀ, ਜਿਹੜੇ ਕਿ sidhu moosewala ਦੇ ਬਾਪ ਦੀ ਸੁਰੱਖਿਆ ਲਈ ਦਿੱਤੇ ਗਏ ਸੀ ਪੁਲਿਸ ਵੱਲੋਂ, ਔਰ ਜੇ ਸੁਰੱਖਿਆ ਗਾਰਡ ਹੀ ਆਪਸ ਵਿੱਚ ਲੜ ਪੈਣ ਤਾਂ ਬਹੁਤ ਵੱਡੇ punjab police ਅਤੇ ਕਮਾਂਡੋ ਦੇ ਸਵਾਲ ਖੜੇ ਹੁੰਦੇ ਨੇ ਕਿ ਉਹ balkaur singh ਦੀ ਸੁਰੱਖਿਆ ਕੀ ਕਰਨਗੇ। ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਹੈ ਕਿ ਉਹ ਕਿਸੇ ਹੋਰ ਤੇ ਵੀ ਹਮਲਾ ਕਰ ਦੇਣ। ਬਹਰਹਾਲ ਮਾਨਸਾ ਸਦਰ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਆਖਰਕਾਰ ਗੁਰਦੀਪ ਸਿੰਘ ਤੇ ਦੂਜੇ ਕਮਾਂਡੋ ਨੇ ਕਿਉਂ ਹਮਲਾ ਕੀਤਾ, ਉਹ ਕਿਹੜੀ ਬਹਿਸਬਾਜ਼ੀ ਸੀ, ਕਿਹੜੀ ਤਕਰਾਰਬਾਜ਼ੀ ਸੀ ਜਿਸ ਨੂੰ ਲੈ ਕੇ ਕਮਾਂਡੋ ਨੇ ਦੂਜੇ ਕਮਾਂਡੋ ਗਾਰਡ ਤੇ ਕਾਤਲਾਨਾ ਹਮਲਾ ਕਰ ਦਿੱਤਾ ਤੇ ਉਸ ਦੇ ਸਿਰ ਤੱਕ ਪਾੜ ਦਿੱਤਾ। ਬਹਰਹਾਲ ਗੁਰਦੀਪ ਸਿੰਘ ਨੂੰ ਸਿਵਲ ਹਸਪਤਾਲ ਮਾਨਸਾ ਵਿੱਚ ਭਰਤੀ ਕਰਵਾਇਆ ਗਿਆ। ਇਸ ਹੁਣ ਤੱਕ ਦੀ ਵੱਡੀ ਖਬਰ, sidhu moosewala ਦੇ ਪਿਤਾ balkaur singh ਦੇ ਗਨਮੈਨਾਂ ਵਿੱਚ ਹੋਈ ਖੂਨੀ ਝੜਪ, ਇੱਕ ਦੂਜੇ ਦਾ ਪਾੜਿਆ ਸਿਰ, ਜਿਸ ਵਿੱਚ ਗੁਰਦੀਪ ਸਿੰਘ ਕਮਾਂਡੋ ਗੰਭੀਰ ਜ਼ਖਮੀ ਹੋਇਆ, ਜਿਹੜਾ ਕਿ ਸਿਵਲ ਹਸਪਤਾਲ ਵਿੱਚ ਮਾਨਸਾ ਦੇ ਵਿੱਚ ਜ਼ੇਰੇ ਇਲਾਜ ਹੈ।
ਸਰ, ਆਹ ਮੇਰੀ ਵਾਈਫ ਆ ਜੀ। ਰਾਤ ਨੂੰ ਸਾਨੂੰ ਗਰੁੱਪ 'ਚ ਇੰਨਾ ਕੁਝ ਬੋਲਦਾ, ਫੋਨ ਲਾ ਕੇ ਐਂ ਕਰੋ, ਐਂ ਕਰੋ।
ਡਾਕਟਰ ਸਾਹਿਬ, ਇੱਕ ਮਰੀਜ਼ ਦਾਖਲ ਹੋਇਆ ਸੀ ਰਾਤ, ਕਾਂਸਟੇਬਲ ਹੈ, ਕੀ ਕਿੰਨੀਆਂ ਸੱਟਾਂ ਹੈ, ਉਹਦੀ ਕੀ ਪੋਜੀਸ਼ਨ?
ਇਹ ਸਾਡੇ ਕੋਲੇ ਰਾਤ ਗੁਰਦੀਪ ਸਿੰਘ ਪੇਸ਼ੈਂਟ ਹੈ ਤੀਹ ਸਾਲ ਦਾ, ਕੱਲ੍ਹ ਸ਼ਾਮ ਨੂੰ ਰਾਤ ਨੂੰ ਆਇਆ ਗਿਆਰਾਂ ਚਾਲੀ ਤੇ। ਡਾਕਟਰ ਵਰੁਣ ਨੇ ਦੇਖਿਆ ਕੇਸ, ਮੇਰੀ ਗੱਲ ਵੀ ਹੋਈ ਉਹਨਾਂ ਨਾਲ, ਉਹਨਾਂ ਨੇ ਫਸਟ ਏਡ ਦੇ ਕੇ ਐਮ ਐਲ ਆਰ ਕੱਟ ਦਿੱਤੀ ਹੈ ਇਹਦੀ। ਬਾਕੀ ਸਿਰ 'ਤੇ ਸੱਟ ਹੈਗੀ ਹੈ, ਟਾਂਕੇ ਲਾਏ ਗਏ ਨੇ। ਅੱਗੇ ਕੋਈ ਫਰਦਰ ਕੋਈ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਦੀਆਂ, ਫਰਦਰ ਇਲਾਜ ਚੱਲ ਰਿਹਾ, ਪਰ ਹਜੇ ਸਾਡੇ ਕੋਲ ਪੇਸ਼ੈਂਟ ਐਡਮਿਟ ਹੈਗਾ ਇਹ।